ਕਾਫੀ ਤੰਗ ਪਰੇਸ਼ਾਨ ਕੀਤਾ ਗਿਆ ਉਹਨਾਂ ਨੂੰ, ਕਾਫੀ ਅੰਦਰ ਸੱਟਾਂ ਪੈਰਾਂ ਲਾਈਆਂ ਗਈਆਂ ਲਾਈਆਂ ਗਈਆਂ, ਥਰਡ ਡਿਗਰੀ ਟੌਰਚਰ ਕੀਤਾ ਗਿਆ ਸੰਦੀਪ ਸਿੰਘ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ। ਇਸ ਤੋਂ ਪਹਿਲਾਂ ਅਸੀਂ ਕਾਫੀ ਵਾਰ ਕਹਿ ਚੁੱਕੇ ਸੰਦੀਪ ਸਿੰਘ ਨੂੰ ਇਹ ਜਗ੍ਹਾ ਤੋਂ ਥ੍ਰੈਟ ਆ ਸੀ, ਜੇਲ੍ਹ ਬਦਲੀ ਕਰਨ ਨੂੰ ਵੀ ਕਿਹਾ ਸੀ ਤੇ ਬੈਰਕ ਬਦਲੀ ਕਰਨ ਨੂੰ ਵੀ ਕਿਹਾ, ਨਹੀਂ ਜੇਲ੍ਹ ਬਦਲੀ ਕਰਨੀ ਤੇ ਬੈਰਕ ਹੀ ਬਦਲੀ ਕਰ ਲਓ, ਜਿਹੜੀ ਜਗ੍ਹਾ ਤੁਸੀਂ ਰੱਖਿਆ ਹੋਇਆ ਵਾ ਇਹਨੂੰ ਕਾਫੀ ਵਾਰ ਥ੍ਰੈਟ ਕਰ ਚੁੱਕੇ ਆ, ਤੈਨੂੰ ਅਸੀਂ ਜਾਨੀ ਮਾਲੀ ਨੁਕਸਾਨ ਪਹੁੰਚਾਉਣਾ ਵਾ, ਇਹ ਕਹਿ ਚੁੱਕੇ ਸੀ, ਪਰ ਫਿਰ ਵੀ ਸੰਦੀਪ ਸਿੰਘ ਨੂੰ ਇੱਥੇ ਰੱਖਿਆ ਜਾ ਰਿਹਾ ਸੀ। ਇਹ ਪ੍ਰੀ ਪਲੈਨਿੰਗ ਕੰਮ ਜੇਲ੍ਹ ਪ੍ਰਸ਼ਾਸਨ ਨੇ ਕੀਤਾ। ਇਹ ਸਾਰੇ ਜਿਹੜੇ ਆਪਣੇ ਜੇਲ੍ਹ ਸੁਪਰਡੈਂਟ ਨੂੰ ਸਭ ਕੁਝ ਪਤਾ ਵਾ, ਜਿਹੜੇ ਅੰਦਰ ਜਿਹੜੇ ਮੁਲਾਜ਼ਮ ਨੇ, ਜਿਹੜੇ ਆਪਣੇ ਚੁਰਾਸੀ ਵੇਲੇ ਜਿਨ੍ਹਾਂ ਨੇ ਸਿੱਖਾਂ ਦੇ ਕਤਲੇਆਮ ਕੀਤਾ, ਜਿਨ੍ਹਾਂ ਦਾ ਜਿਨ੍ਹਾਂ ਨੇ ਪੁਲਿਸ ਪ੍ਰਸ਼ਾਸਨ ਉਹ ਜਿਹੜੇ ਆਪਣੇ ਸਜ਼ਾ ਕੱਟਦੇ ਪਏ ਨਾ ਜਿਹੜੇ ਪੁਲਿਸ ਵਾਲੇ ਉਸੇ ਜਿਹੜੇ ਸੇ- ਜਿਹੜੇ ਪੁ- ਪੁ- ਪੁਲਿਸ ਮੁਲਾਜ਼ਮ ਦੇ ਤੇ ਉਹਨਾਂ ਨੇ ਸੰਦੀਪ ਸਿੰਘ ਨੂੰ ਕਾਫੀ ਵਾਰ ਥ੍ਰੈਟ ਕਰ ਚੁੱਕੇ ਪਹਿਲਾਂ ਵੀ।
ਉਸੇ ਉਸੇ ਕੇਸ 'ਚ ਕਰ ਰਹੇ ਨੇ ਮੁੰਡਿਆਂ ਨੂੰ ਮਾਰਨ ਦੇ ਕੇਸ।
ਤੇ ਇਹੀਓ ਮਸਲੇ ਵਿੱਚ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਵਾਰੀ ਕਹਿ ਚੁੱਕੇ ਹਾਂ ਕਿ ਸੰਦੀਪ ਸਿੰਘ ਦੀ ਬੈਰਕ ਬਦਲ ਦਿਓ ਤੇ ਸੰਦੀਪ ਸਿੰਘ ਨੂੰ ਥ੍ਰੈਟ, ਜਿਹੜਾ ਬੰਦਾ ਅੰਦਰ ਪੌਣੇ ਤਿੰਨ ਸਾਲ ਹੋ ਚੁੱਕੇ ਅੱਜ ਤੱਕ ਕਿਸੇ ਨੇ ਤੂੰ ਕਰਕੇ ਨਹੀਂ ਉਹਨੇ ਅੱਜ ਤੱਕ ਕਿਸੇ ਨੂੰ ਬੁਲਾਇਆ, ਜੀ ਤੋਂ ਸਿਵਾ ਤੂੰ ਕਰਕੇ ਨਹੀਂ ਬੁਲਾਇਆ, ਤੇ ਉਹ ਬੰਦਾ ਕਿਹੜੀ ਹਰਕਤ ਹੈ, ਕਿਉਂ ਕ- ਕਰੇਗਾ ਇਸ ਤਰ੍ਹਾਂ ਦੀ ਹਰਕਤ?
ਇਹਨਾਂ ਨੂੰ ਮਿਲਾਉਂਦੇ ਕਿਉਂ ਨਹੀਂ ਜੇ ਹੈ ਤਾਂ?
ਜੇਲ੍ਹ ਪ੍ਰਸ਼ਾਸਨ ਨੂੰ ਅਸੀਂ ਕਾਫੀ ਵਾਰ ਕਹਿ ਚੁੱਕੇ ਸਾਡੀ ਮੁਲਾਕਾਤ ਕਰਾਓ, ਸੰਦੀਪ ਸਿੰਘ ਦਾ ਹਾਲ ਦੱਸੋ, ਬਸ ਨਹੀਂ ਠੀਕ ਹੈ ਠੀਕ ਹੈ। ਹੁਣ ਸਾਨੂੰ ਪਤਾ ਲੱਗਾ ਵਾ ਕਿ ਸੰਦੀਪ ਸਿੰਘ ਨਾਲ ਨੇ ਥਰਡ ਡਿਗਰੀ ਟੌਰਚਰ ਕੀਤਾ ਅੰਦਰ। ਜੇਲ੍ਹ ਪ੍ਰਸ਼ਾਸਨ ਨੇ। ਇਹ ਸਾਰੀ ਜ਼ਿੰਮੇਵਾਰੀ ਜੇਲ੍ਹ ਸੁਪਰਡੈਂਟ ਦੀ ਬਣਦੀ ਸੀ, ਉਹਨੇ ਸਾਰਾ ਕੁਝ ਆਪਣੀ ਨਿਗਰਾਨੀ 'ਚ ਹੀ ਕਰਾਇਆ ਵਾ। ਇਹ ਸਾਰੀ ਜ਼ਿੰਮੇਵਾਰੀ ਜੇਲ੍ਹ ਪ੍ਰਸ਼ਾਸਨ ਦੀ ਬਣਦੀ, ਜੋ ਉਹਨਾਂ ਨੇ ਕਾਨੂੰਨੀ ਕਾਰਵਾਈ ਜਿਹੜੀ ਸੰਦੀਪ ਸਿੰਘ ਤੇ, ਚਲੋ ਠੀਕ ਆ, ਅੰਦਰ ਜੋ ਵੀ ਹੋਇਆ ਵਾ, ਨਹੀਂ ਹੋਇਆ ਹੋਇਆ, ਸੰਦੀਪ ਸਿੰਘ ਨੂੰ ਉਹ ਅਟੈਕ ਕਰਨ ਆਏ, ਸੰਦੀਪ ਸਿੰਘ ਦਾ ਸੈਲਫ ਡਿਫੈਂਸ 'ਚ ਬੰਦਾ ਆਪਣਾ ਬਚਾਅ ਕਰੇਗਾ ਹੀ।